ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਜਿੱਥੇ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਉੱਥੇ ਹੀ ਜੰਗ ਦਾ ਖਤਰਾ ਲਗਾਤਾਰ ਵੱਧ ਰਿਹਾ ਹੈ। ਇਸੇ ਵਿਚਾਲੇ ਪਾਕਿਸਤਾਨ ਦੇ ਵੱਲੋਂ ਲਗਾਤਾਰ ਹੀ ਭਾਰਤ ਦੇ ਉੱਤੇ ਹਵਾਈ ਹਮਲੇ ਕੀਤੇ ਜਾ ਰਹੇ ਨੇ, ਡਰੋਨ ਹਮਲੇ ਕੀਤੇ ਜਾ ਰਹੇ ਨੇ ਤੇ ਮਿਜ਼ਾਈਲ ਹਮਲੇ ਕੀਤੇ ਜਾ ਰਹੇ ਨੇ। ਪਰ ਇਹਨਾਂ ਹਮਲਿਆਂ ਤੋਂ ਬਚਾਅ ਦੇ ਲਈ ਕੁਝ ਛੋਟੀਆਂ-ਛੋਟੀਆਂ ਸਾਵਧਾਨੀਆਂ ਜਿਹੜੀਆਂ ਨੇ ਉਹ ਤੁਹਾਡੇ ਲਈ ਸਹਾਈ ਸਾਬਤ ਹੋ ਸਕਦੀਆਂ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਛੋਟੀਆਂ-ਛੋਟੀਆਂ ਸਾਵਧਾਨੀਆਂ ਅਸੀਂ ਦੱਸਾਂਗੇ ਜਿਹੜੀਆਂ ਤੁਸੀਂ ਵਰਤ ਸਕਦੇ ਹੋ ਅਤੇ ਆਪਣੀ ਜਾਨ ਬਚਾ ਸਕਦੇ ਹੋ, ਤੇ ਇਹ ਸਾਵਧਾਨੀਆਂ ਤੁਹਾਡੇ ਲਈ ਸਹਾਈ ਸਾਬਤ ਹੋ ਸਕਦੀਆਂ ਨੇ। ਤਾਂ ਨਿੱਕੀਆਂ-ਨਿੱਕੀਆਂ ਇਹ ਸਾਵਧਾਨੀਆਂ ਕਿਹੜੀਆਂ ਹੋਣਗੀਆਂ, ਤੁਹਾਨੂੰ ਇਹ ਵੀ ਦੱਸਾਂਗੇ। ਪਰ ਇਸ ਵੀਡੀਓ ਨੂੰ ਤੁਸੀਂ ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਕਰ ਦਿਓ। WhatsApp group ਦੇ ਉੱਤੇ, Facebook ਦੇ ਉੱਤੇ, ਜਿਵੇਂ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਜੋ ਕਿਸੇ ਦੀ ਜਾਨ ਬਚ ਸਕੇ ਇਹਨਾਂ ਸਾਵਧਾਨੀਆਂ ਕਰਕੇ। ਤਾਂ ਕਿਹੜੀਆਂ-ਕਿਹੜੀਆਂ ਉਹ ਨਿੱਕੀਆਂ-ਨਿੱਕੀਆਂ ਸਾਵਧਾਨੀਆਂ ਹੋਣਗੀਆਂ, ਆਓ ਪੂਰੀ ਜਾਣਕਾਰੀ ਲੈਂਦੇ ਹਾਂ ਸਾਡੇ ਸਹਿਯੋਗੀ ਜਗਜੀਤ ਸਿੰਘ ਧੰਜੂ ਹੋਣਾ ਦੇ ਕੋਲੋਂ। ਜਗਜੀਤ ਜੀ, ਕਿਵੇਂ ਅਸੀਂ ਛੋਟੀਆਂ-ਛੋਟੀਆਂ ਸਾਵਧਾਨੀਆਂ ਜਿਹੜੀਆਂ ਨੇ ਬਲੈਕਆਊਟ ਦੇ ਦੌਰਾਨ ਵਰਤ ਸਕਦੇ ਹਾਂ?
ਹਾਂ, ਦੇਖੋ, ਇਹਨਾਂ ਇਹ ਸਾਵਧਾਨੀਆਂ ਬਾਰੇ ਦੱਸਣ ਤੋਂ ਪਹਿਲਾਂ ਮੈਂ ਇੱਕ ਥੋੜ੍ਹੀ ਜਿਹੀ ਗੱਲ ਸਪਸ਼ਟ ਕਰ ਦੇਵਾਂ ਕਿ ਅਸੀਂ ਕੱਲ੍ਹ ਪਰਸੋਂ ਤੋਂ ਲਗਾਤਾਰ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਜਿਹੜਾ ਬਲੈਕ ਆਊਟ ਦਾ ਕਹਿ ਰਿਹਾ, ਲੇਕਿਨ ਉਹਦੇ ਬਾਵਜੂਦ ਜਿਹੜੇ ਲੋਕ ਨੇ, ਕਾਫੀ ਲੋਕ ਜਿਹੜੇ ਨੇ ਉਸ ਵੱਲ ਧਿਆਨ ਨਹੀਂ ਦੇ ਰਹੇ।
ਜੀ।
ਆਮ ਹੀ ਘਰਾਂ ਦੇ ਵਿੱਚ ਲਾਈਟਾਂ ਜਗਦੀਆਂ ਨੇ, ਗਲੀਆਂ ਮੁਹੱਲਿਆਂ ਦੇ ਵਿੱਚ ਲਾਈਟਾਂ ਜਗਦੀਆਂ ਨੇ, ਔਰ ਲੋਕ ਜਿਹੜੇ ਆ ਉਹ ਵਾਹਨ ਵੀ ਬਲੈਕ ਆਊਟ ਦੇ ਵਿੱਚ ਲੈ ਕੇ ਲਾਈਟਾਂ ਜਗਾ ਕੇ ਚਲੇ ਜਾਂਦੇ ਆ। ਮੈਂ ਸੁਣ ਰਿਹਾ ਸੀ ਸਵੇਰੇ ਇੱਕ ਫਾਇਰ ਬ੍ਰਿਗੇਡ ਅਧਿਕਾਰੀ ਦੀ ਬਾਈਟ, ਉਹ ਕਹਿੰਦਾ ਅਸੀਂ ਲਗਾਤਾਰ ਬੇਨਤੀਆਂ ਕਰਦੇ, ਲੇਕਿਨ ਕੁਝ ਦੁਕਾਨਾਂ ਵੀ ਰਾਤ ਦੇ ਸਮੇਂ ਖੁੱਲੀਆਂ ਰਹਿੰਦੀਆਂ। ਔਰ ਇੱਕ ਗੱਲ, ਇਹ ਜੰਗ ਦਾ ਮਾਹੌਲ ਬਣਦਾ ਪਿਆ, ਜੰਗ ਹੋ ਸਕਦੀ ਆ, ਤਣਾਅ ਬਹੁਤ ਜ਼ਿਆਦਾ ਹੈ, ਨਹੀਂ ਵੀ ਹੋ ਸਕਦੀ, ਲੇਕਿਨ ਇਹਦੇ ਵਿੱਚ ਜਿਹੜੀ ਗੱਲ ਮੇਨ ਹੈ, ਜਦੋਂ ਤੁਸੀਂ ਚਾਰ ਪੰਜ ਸਾਲ ਪਿੱਛੇ ਜਾਓ, ਕੋਵਿਡ ਸੀਗਾ, ਉਸ ਸਮੇਂ ਅਸੀਂ ਕਿੰਨੇ ਮਤਲਬ ਕਿ ਰੋਕਥਾਮ ਕੀਤੀ ਸੀ, ਕਿੰਨੇ ਅਸੀਂ ਲੋਕਾਂ ਨੇ ਇੱਕ ਦੂਜੇ ਤੋਂ ਦੂਰ ਹੋਏ ਸੀਗੇ, ਘਰਾਂ ਦੇ ਵਿੱਚ ਲੋਕਡਾਊਨ ਦੇ ਦੌਰਾਨ ਅਸੀਂ ਬੈਠ ਗਏ ਸੀਗੇ।
ਜੀ।
ਉਸ ਸਮੇਂ ਸਾਡੀ ਜੰਗ ਜਿਹੜੀ ਇੱਕ ਬਿਮਾਰੀ ਦੇ ਨਾਲ ਸੀ, ਜਿਹੜੀ ਅਸੀਂ ਇੱਕ ਦੂਜੇ ਤੋਂ ਦੂਰ ਰਹਿ ਕੇ ਆਪਣਾ ਤਾਂ ਬਚਾਅ ਕਰ ਸਕਦੇ ਸੀਗੇ। ਲੇਕਿਨ ਇਸ ਵਾਰ ਜਿਹੜੀ ਜੰਗ ਹੈ ਇਹ ਦੁਸ਼ਮਣ ਦੇ ਨਾਲ ਹੈ, ਇਹ ਦੂਜੇ ਦੇਸ਼ ਦੇ ਨਾਲ ਹੈ, ਜਿੱਥੇ ਉਹਨਾਂ ਵੱਲੋਂ ਜਾਂ ਤੁਹਾਡੇ ਵੱਲੋਂ ਇੱਕ ਦੂਜੇ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਹਮਲਾ ਕੀਤਾ ਜਾ ਸਕਦਾ ਹੈ, ਸੰਘਣੀ ਆਬਾਦੀ ਦੇ ਉੱਪਰ ਹਮਲਾ ਕੀਤਾ ਜਾ ਸਕਦਾ ਹੈ।
ਜੀ।
ਅਜਿਹੀ ਜੰਗ ਹੈ, ਤਾਂ ਇਹਦੇ ਵਾਸਤੇ ਜਿਹੜੀ ਜਿੱਦਾਂ ਤੁਸੀਂ ਦੱਸਿਆ ਕਿਹੜੀਆਂ ਸਾਵਧਾਨੀਆਂ, ਤਾਂ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ, ਉਹ ਮੈਂ ਦੱਸ ਦਿੰਦਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਤੁਹਾਡੀਆਂ ਘਰਾਂ ਦੀਆਂ ਲਾਈਟਾਂ।
ਹੂੰ।
ਜਿਵੇਂ ਤੁਹਾਨੂੰ ਪ੍ਰਸ਼ਾਸਨ ਤੋਂ ਕਿਹਾ ਗਿਆ ਹੈ ਕਿ ਤੁਸੀਂ ਬਲੈਕ ਆਊਟ ਰੱਖਣਾ, ਉਹਦੇ ਵਿੱਚ ਘਰ ਦੀ ਕੋਈ ਲਾਈਟ ਜਿਹੜੀ ਬਾਹਰ ਚੱਲਦੀ ਹੈ ਉਹ ਨਹੀਂ ਜਗਣੀ ਚਾਹੀਦੀ, ਜਿਹਦੇ ਰਾਹੀਂ ਕਿਸੇ ਨੂੰ ਵੀ ਪਤਾ ਲੱਗਿਆ ਕਿ ਇੱਥੇ ਆਬਾਦੀ ਹੈਗੀ ਹੈ।
ਜੀ।
ਦੂਜੀ ਗੱਲ ਕਿ ਆਮ ਤੌਰ ਤੇ ਹੁਣ ਕੀ ਹੁੰਦਾ ਹੈ ਕਿ ਸਾਡੀ ਜਿਹੜੀ ਸਟਰੀਟ ਲਾਈਟਾਂ ਨੇ ਘਰਾਂ ਦੇ ਬਾਹਰ ਜਿਹੜੀ ਗਲੀਆਂ ਮੁਹੱਲਿਆਂ ਦੇ ਵਿੱਚ ਲੱਗੀਆਂ ਨੇ, ਉਹ ਸੋਲਰ ਵਾਲੀਆਂ ਹੁੰਦੀਆਂ ਨੇ। ਉਹ ਰਾਤ ਦੇ ਸਮੇਂ ਜਿਵੇਂ ਸੂਰਜ ਛਿਪਦਾ ਹੈ ਤਾਂ ਉਹ ਆਟੋਮੈਟਿਕ ਔਨ ਹੋ ਜਾਂਦੀਆਂ ਨੇ। ਬਹੁਤ ਲੋਕਾਂ ਦੇ ਧਿਆਨ ਦੇ ਵਿੱਚ ਵੀ ਹੋਏਗਾ, ਬਹੁਤ ਲੋਕਾਂ ਦੇ ਨਹੀਂ ਵੀ ਹੋਏਗਾ। ਤਾਂ ਇਹ ਲਾਈਟਾਂ ਵੀ ਜਿਹੜੀਆਂ ਸਾਨੂੰ ਕੱਟ ਕਰਨੀਆਂ ਚਾਹੀਦੀਆਂ। ਇਹਦੇ ਵਾਸਤੇ ਜਿਹੜਾ ਵਿਭਾਗ ਹੈ ਉਹ ਵੀ ਲਗਾਤਾਰ ਇਹ ਸੁਚੇਤ ਕਰ ਰਿਹਾ। ਉਹਨਾਂ ਵੱਲੋਂ ਵੀ ਆਪਣੇ ਜਿਹੜੇ ਆਫੀਸਰ ਸਾਹਿਬਾਨ ਨੇ ਉਹਨਾਂ ਨੂੰ ਲੈਟਰਾਂ ਕੱਢੀਆਂ ਗਈਆਂ ਕਿ ਤੁਸੀਂ ਲੋਕਾਂ ਨੂੰ ਇਸ ਪ੍ਰਤੀ ਅਵੇਅਰ ਕਰੋ ਕਿ ਇਹਨਾਂ ਦੀ ਇੱਕ ਲਾਈਟ ਦੀ ਜਿਹੜੀ ਵਾਇਰ ਹੁੰਦੀ ਆ ਉਹਨੂੰ ਹੁਣ ਕੱਟ ਦਿਓ।
ਜੀ।
ਜਿਵੇਂ ਮਾਹੌਲ ਸ਼ਾਂਤੀ ਵਾਲਾ ਹੋਏਗਾ, ਜਦੋਂ ਮਾਹੌਲ ਠੀਕ ਹੋਏਗਾ ਤਾਂ ਉਹਨੂੰ ਆਪਾਂ ਦੁਬਾਰਾ ਜੋੜ ਦਾਂਗੇ।
ਹੂੰ।
ਉਸ ਤੋਂ ਬਾਅਦ ਦੂਜੀ ਗੱਲ, ਸਾਡੇ ਘਰਾਂ ਦੇ ਵਿੱਚ ਜੋ ਮੀਟਰ ਲੱਗੇ ਨੇ ਬਿਜਲੀ ਦੇ, ਉਹ ਬਲਿੰਕ ਕਰਦੇ ਨੇ, ਉਹਦੇ ਵਿੱਚ ਗ੍ਰੀਨ ਲਾਈਟ ਆਉਂਦੀ ਆ, ਰੈੱਡ ਲਾਈਟ ਆਉਂਦੀ ਆ, ਤਾਂ ਉਹ ਵੀ ਇੱਕ ਜਿਹੜੀ ਮੰਨ ਲਓ ਕਿ ਨਜ਼ਰ ਜਾਂਦੀ ਹੈ ਕਿ ਇਹ ਆਬਾਦੀ ਵਾਲਾ ਏਰੀਆ ਹੋਏਗਾ, ਤਾਂ ਉਸ ਨੂੰ ਤੁਸੀਂ ਕਵਰ ਕਰ ਸਕਦੇ ਹੋ, ਕਿਉਂਕਿ ਤੁਹਾਡੇ ਆਬਾਦੀ ਦਾ ਮਸਲਾ ਹੈ, ਤੁਹਾਡੇ ਘਰ ਦਾ ਮਸਲਾ ਹੈ, ਹਰੇਕ ਬੰਦੇ ਦਾ ਮਸਲਾ ਹੈ।
ਜੀ। ਜੀ।
ਤਾਂ ਉਸ ਨੂੰ ਵੀ ਤੁਸੀਂ ਮਤਲਬ ਕਿ ਕਵਰ ਕਰ ਸਕਦੇ ਹੋ, ਉਹਦੇ ਉੱਪਰ ਟੇਪ ਲਗਾ ਦਿਓ ਕਿ ਜਿਹੜੀ ਉਹ ਲਾਈਟ ਜਿਹੜੀ ਬਿਲਕੁਲ ਨਜ਼ਰ ਨਾ ਆਵੇ, ਕੋਈ ਸੰਕੇਤ ਹੀ ਨਾ ਜਾਵੇ ਕਿ ਮਤਲਬ ਇੱਥੇ ਲੋਕ ਰਹਿ ਰਹੇ ਨੇ। ਤੀਜੀ ਗੱਲ, ਅੱਜ ਦੇ ਦਿਨਾਂ ਦੇ ਵਿੱਚ ਜਿਹੜੇ ਨਾਈਟ ਵਿਜ਼ਨ ਕੈਮਰੇ ਬੜੇ ਸਟਰੋਂਗ ਆ ਗਏ ਨੇ। ਉਹ ਜਿਹੜੇ ਕੈਮਰੇ ਨੇ ਤਾਂ ਇੱਕ ਹਿਸਾਬ ਨਾਲ ਆਪਾਂ ਕਹਿ ਲਈਏ ਕਿ ਧੁੱਪ ਤੱਕ ਚੜਾ ਦਿੰਦੇ ਨੇ ਜਾਂ ਦੀਪਮਾਲਾ ਹੋ ਜਾਂਦੀ ਹੈ, ਇਹ ਵੀ ਇੱਕ ਸੰਕੇਤ ਜਾਂਦਾ ਹੈ।
ਹੂੰ। ਜੀ।
ਤਾਂ ਉਹ ਕੈਮਰੇ ਵੀ ਸਾਨੂੰ ਬੰਦ ਕਰਨ ਦੀ ਜ਼ਰੂਰਤ ਹੈਗੀ ਆ। ਹਾਲਾਂਕਿ ਹੈ ਉਹ ਸਾਡੀ ਸੁਰੱਖਿਆ ਵਾਸਤੇ, ਜੋ ਇੱਥੇ ਆਮ ਚੋਰੀਆਂ ਘਟਨਾਵਾਂ ਹੁੰਦੀਆਂ ਉਹਦੇ ਸੁਰੱਖਿਆ ਵਾਸਤੇ ਹੀ ਲਾਏ ਨੇ, ਲੇਕਿਨ ਇਸ ਟਾਈਮ ਜਿਹੜਾ ਮਸਲਾ ਬਹੁਤ ਵੱਡਾ ਹੈ, ਤਾਂ ਉਹ ਕੈਮਰੇ ਵੀ ਸਾਨੂੰ ਬੰਦ ਕਰਨ ਦੀ ਲੋੜ ਹੈ। ਇਸ ਤੋਂ ਬਾਅਦ ਇੱਕ ਹੋਰ ਵੱਡੀ ਗੱਲ ਜਿਹੜੀ ਸ਼ਾਇਦ ਕੁਝ ਲੋਕਾਂ ਦੇ ਧਿਆਨ ਦੇ ਵਿੱਚ ਹੋਵੇ ਔਰ ਕੁਝ ਦੇ ਨਾ ਹੋਵੇ, ਤਾਂ ਉਹ ਇਹ ਹੈ ਕਿ ਤੁਹਾਡੇ ਗੁਰੂ ਘਰ, ਤੁਹਾਡੇ ਮੰਦਿਰ, ਇਹਨਾਂ ਦੇ ਉੱਪਰ ਨਿਸ਼ਾਨ ਸਾਹਿਬ ਲੱਗੇ ਹੁੰਦੇ, ਨਿਸ਼ਾਨ ਸਾਹਿਬ ਦੇ ਉੱਪਰ ਵੀ ਇੱਕ ਲਾਈਟ ਜਗਦੀ ਹੁੰਦੀ ਆ।
ਜੀ। ਜੀ।
ਜਿਹੜੇ ਮੰਦਿਰ ਨੇ ਜਾਂ ਗੁਰੂ ਘਰ ਨੇ ਉਹਨਾਂ ਦੇ ਗੁੰਬਦ ਹੁੰਦਾ ਹੈ, ਉਹਦੇ ਵਿੱਚ ਵੀ ਲਾਈਟ ਜਗਦੀ ਹੁੰਦੀ ਹੈ, ਤਾਂ ਸਾਨੂੰ ਉਹ ਵੀ ਬੰਦ ਰੱਖਣ ਦੀ ਜ਼ਰੂਰਤ ਹੈਗੀ ਹੈ। ਔਰ ਹੋਰ ਜਿਹੜੀ ਕੋਈ ਵੀ ਧਿਆਨ ਲੱਗਦਾ ਹੈ ਕਿ ਜਿਹੜੀ ਚੀਜ਼ ਜਿਹੜੇ ਦੁਸ਼ਮਣ ਨੂੰ ਇਹ ਦੱਸ ਸਕੇ ਕਿ ਇੱਥੇ ਇੱਕ ਆਬਾਦੀ ਹੈ, ਉਹਨੂੰ ਬੰਦ ਰੱਖੋ। ਕੋਈ ਜਿਹੜੀ ਚੀਜ਼ ਆ ਉਹਨੂੰ ਸ਼ੇਅਰ ਨਾ ਕਰੋ ਕਿ ਜਿਹੜਾ ਰਾਤ ਦੇ ਸਮੇਂ ਦੇ ਉੱਪਰ ਜਿਹੜੇ ਲਗਾਤਾਰ ਅਟੈਕ ਹੋ ਰਹੇ ਨੇ ਉਹ ਦੁਬਾਰਾ ਤਾਂ ਉਹਦੇ ਵਿੱਚ ਤੁਹਾਡਾ ਕੋਈ ਨੁਕਸਾਨ ਹੋਵੇ।
ਹੂੰ। ਜੀ।
ਤਾਂ ਇਹ ਜਿਹੜੀਆਂ ਕੁਛ ਜਿਹੜੀਆਂ ਸਾਵਧਾਨੀਆਂ ਹੈਗੀਆਂ ਨੇ, ਛੋਟੀਆਂ ਛੋਟੀਆਂ ਗੱਲਾਂ ਨੇ, ਇਹਦੇ ਉੱਪਰ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਹਰੇਕ ਬੰਦੇ ਨੂੰ, ਕਿਉਂਕਿ ਇਹ ਤੁਹਾਡੇ ਨਾਲ ਸਿਰਫ ਤੁਹਾਡੀ ਜਾਨ ਦਾ ਮਸਲਾ ਨਹੀਂ ਹੈ, ਤੁਹਾਡੇ ਨਾਲ ਤੁਹਾਡੇ ਪਰਿਵਾਰ ਦਾ ਮਸਲਾ ਹੈ, ਤੁਹਾਡੇ ਆਂਢ ਗੁਆਂਢ ਦਾ ਮਸਲਾ ਹੈ, ਤੁਹਾਡੇ ਪੰਜਾਬ ਦਾ, ਤੁਹਾਡੇ ਇੰਡੀਆ ਦਾ ਮਸਲਾ ਹੈ। ਤਾਂ ਕਿਉਂ ਨਹੀਂ ਤੁਸੀਂ ਇਹ ਚੀਜ਼ਾਂ ਦਾ ਪਰਹੇਜ਼ ਕਰੋ।
ਜੀ।
ਛੋਟੀ ਛੋਟੀ ਸਾਵਧਾਨੀਆਂ ਹੈਗੀਆਂ ਜਿਹੜੀਆਂ ਅਸੀਂ ਦੱਸੀਆਂ ਵਾ, ਤਾਂ ਇਹਨੂੰ ਤੁਸੀਂ ਸਮਝਦੇ ਹੋਏ ਇਹਦਾ ਧਿਆਨ ਰੱਖੋ। ਔਰ ਬਹੁਤ ਜਲਦੀ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਕਰੇ ਕਿ ਮਾਹੌਲ ਜਿਹੜਾ ਸ਼ਾਂਤੀਪੂਰਵਕ ਹੋ ਜਾਵੇ, ਉਹ ਸਾਡਾ ਜਿਹੜਾ ਪੰਜਾਬ ਆ ਹੱਸਦਾ ਵਸਦਾ ਰਹੇ। ਜੀ ਹਿਨਾ।
ਜੀ ਜਗਜੀਤ ਜੀ, ਤੁਸੀਂ ਸਾਵਧਾਨੀਆਂ ਤਾਂ ਦੱਸ ਦਿੱਤੀਆਂ ਨੇ, ਪਰ ਜਿਵੇਂ ਬਲੈਕ ਆਊਟ ਹੋ ਜਾਂਦਾ ਹੈ, ਹੁਣ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਸੱਤ ਵਜੇ ਤੋਂ ਬਾਅਦ ਬਲੈਕ ਆਊਟ ਹੋ ਜਾਂਦਾ ਹੈ ਤਾਂ ਵੱਖੋ ਵੱਖਰੇ ਸਮਿਆਂ ਦੇ ਉੱਤੇ ਬਲੈਕ ਆਊਟ ਕੀਤਾ ਜਾਂਦਾ ਹੈ। ਪਰ ਇਸੇ ਦੌਰਾਨ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਦੇਖੀ ਹੋਵੇ, ਸਾਡੇ ਦਰਸ਼ਕਾਂ ਨੇ ਵੀ ਦੇਖੀ ਹੋਵੇ, ਕਿ ਇੱਕ ਪੁਲਿਸ ਥਾਣੇ ਦੇ ਬਾਹਰ ਇੱਕ ਸ਼ਰਾਬ ਦਾ ਠੇਕਾ ਹੈ, ਉਹ ਖੁੱਲਿਆ ਪਿਆ ਹੈ, ਉਹਦੇ ਵਿੱਚ ਲਾਈਟ ਵੀ ਜਗ ਰਹੀ ਹੁੰਦੀ ਹੈ। ਤਾਂ ਇਸ ਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਬਿਲਕੁਲ ਬਹੁਤ ਵਧੀਆ ਤੁਹਾਡਾ ਸਵਾਲ ਸੀਗਾ, ਇੱਥੇ ਮੈਂ ਆਉਣਾ ਚਾਹੁੰਦਾ ਸੀਗਾ, ਲੇਕਿਨ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ ਅੰਮ੍ਰਿਤਸਰ ਦੇ ਥਾਣਾ ਹਕੀਮਾ ਦੇ ਨੇੜੇ ਦੀ ਹੈ।
ਅੱਛਾ ਜੀ।
ਦੇਖੋ, ਉਹਦੇ ਦੋ ਪਾਸੇ ਥਾਣੇ ਦੇ ਠੇਕੇ ਨੇ। ਠੇਕੇ ਤੇ ਤੁਸੀਂ ਆਮ ਦੇਖੋਗੇ, ਠੇਕੇ ਦੇ ਉੱਪਰ ਜਗਮਗ ਪੂਰੀ ਹੁੰਦੀ ਆ, ਬੋਰਡ ਜਗਦੇ ਹੁੰਦੇ ਆ, ਅੰਦਰ ਵੀ ਪੂਰੀ ਰੋਸ਼ਨੀ ਹੁੰਦੀ ਆ।
ਹੂੰ
ਰਾਤ ਦੇ ਨੌ ਵਜੇ ਤੋਂ ਬਾਅਦ ਦੀ ਵੀਡੀਓ ਆ, ਸਾਹਮਣੇ ਥਾਣਾ ਬੰਦ ਹੈ, ਲੇਕਿਨ ਉਹਦੇ ਸਾਹਮਣੇ ਦਾ ਠੇਕਾ ਵੀ ਖੁੱਲ੍ਹਾ ਵਾ, ਦੂਜਾ ਠੇਕਾ ਵੀ ਖੁੱਲ੍ਹਾ ਵਾ। ਇੱਥੇ ਵੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਇੱਥੇ ਵੀ ਵਸੋਂ ਦਾ ਮਾਮਲਾ ਆ ਜਾਂਦਾ।
ਜੀ।
ਹਕੀਮਾ ਅੰਮ੍ਰਿਤਸਰ ਜਿਹੜਾ ਜਿੱਥੋਂ ਦੀ ਆਪਾਂ ਗੱਲ ਕਰ ਰਹੇ ਹਾਂ, ਬਹੁਤ ਸੰਘਣੀ ਆਬਾਦੀ ਵਾਲਾ ਏਰੀਆ ਵਾ, ਸਾਡਾ ਇਤਿਹਾਸਿਕ ਸ਼ਹਿਰ ਆ।
ਜੀ।
ਤਾਂ ਇੱਥੇ ਵੀ ਜਿਹੜਾ ਪ੍ਰਸ਼ਾਸਨ ਨੂੰ ਖਾਸ ਧਿਆਨ ਦੀ ਦੇਣ ਦੀ ਜ਼ਰੂਰਤ ਆ। ਇਹ ਜਿਹੜੇ ਠੇਕੇ ਵਾਲੇ, ਇਹਨਾਂ ਉੱਪਰ ਵੀ ਉਹੀ ਕਾਨੂੰਨ ਲਾਗੂ ਹੁੰਦਾ ਜਿਹੜਾ ਮੇਰੇ ਉੱਪਰ ਹੁੰਦਾ, ਜਿਹੜਾ ਤੁਹਾਡੇ ਉੱਪਰ ਹੁੰਦਾ, ਜਿਹੜਾ ਦੂਜੇ ਦੁਕਾਨਦਾਰਾਂ ਦੇ ਉੱਪਰ ਹੁੰਦਾ। ਇਹਨਾਂ ਦੇ ਵਾਸਤੇ ਕੋਈ ਅਲੱਗ ਕਾਨੂੰਨ ਨਹੀਂ ਗਾ। ਇਹ ਇਹ ਨਹੀਂ ਗਾ ਕਿ ਇਹ ਤੁਸੀਂ ਰਾਤ ਹੋ ਗਈ ਆ, ਤੁਸੀਂ ਮਨਮਰਜ਼ੀ ਨਾਲ ਖੁੱਲ੍ਹੇ ਰੱਖੋ, ਸਖਤੀ ਹੋਣੀ ਚਾਹੀਦੀ ਇਹਨਾਂ ਦੇ ਉੱਪਰ ਵੀ। ਔਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਕਪੂਰਥਲਾ ਦੇ ਵਿੱਚ ਵੀ ਰਾਤੀ ਨੌ ਵਜੇ ਤੋਂ ਬਾਅਦ ਠੇਕੇ ਖੁੱਲ੍ਹੇ ਸੀਗੇ, ਤਾਂ ਉਹ ਕਿਸੇ ਦੀ ਸ਼ਿਕਾਇਤ ਤੋਂ ਬਾਅਦ ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਤੇ ਦੁਬਾਰਾ ਬੰਦ ਕਰਾਏ ਗਏ।
ਜੀ
ਅਜਿਹੀਆਂ ਖਬਰਾਂ ਵੀ ਆਈਆਂ ਨੇ। ਤਾਂ ਇੱਥੇ ਵੀ ਜ਼ਰੂਰਤ ਆ, ਜਿੱਥੇ ਬਾਕੀ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ, ਹੁਣ ਤਾਂ ਦਿਨੇ ਵੀ ਅਨਾਉਂਸਮੈਂਟ ਹੋ ਰਹੀ ਆ ਕਿ ਦੁਕਾਨਾਂ ਨੂੰ ਬੰਦ ਰੱਖੋ, ਬਾਜ਼ਾਰ ਬੰਦ ਰੱਖੋ, ਦਿਨੇ ਵੀ ਅਨਾਉਂਸਮੈਂਟ ਹੋਣ ਲੱਗ ਪਈ ਹੈ, ਤਾਂ ਰਾਤ ਦੇ ਸਮੇਂ ਤਾਂ ਬਿਲਕੁਲ ਸਾਨੂੰ ਸੁਚੇਤ ਰਹਿਣਾ ਚਾਹੀਦਾ ਔਰ ਇਹਨਾਂ ਚੀਜ਼ਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜੀ ਹਿਨਾ।
ਜੀ, ਬਹੁਤ ਬਹੁਤ ਧੰਨਵਾਦ ਜਗਜੀਤ ਜੀ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ।
ਧੰਨਵਾਦ ਜੀ, ਧੰਨਵਾਦ।
ਤਾਂ ਜਗਜੀਤ ਸਿੰਘ ਧੰਜੂ ਹੁਣਾਂ ਦੇ ਵੱਲੋਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਅਸੀਂ ਵਰਤ ਸਕਦੇ ਹਾਂ ਤੇ ਆਪਣੀ ਜਾਨ ਬਚਾ ਸਕਦੇ ਹਾਂ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਆਪਣਿਆਂ ਦੇ ਨਾਲ ਸ਼ੇਅਰ ਕਰ ਸਕਦੇ ਹੋ, ਰਿਸ਼ਤੇਦਾਰਾਂ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ, ਪਰਿਵਾਰਕ ਮੈਂਬਰਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਜੋ ਹੈ ਛੋਟੀਆਂ-ਛੋਟੀਆਂ ਸਾਵਧਾਨੀਆਂ ਕਿਸੇ ਦੀ ਜਾਨ ਜਾਣ ਤੋਂ ਬਚਾ ਸਕਦੀਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਬਲੈਕ ਆਊਟ ਹੋ ਜਾਂਦਾ ਹੈ ਤਾਂ ਉੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਸੁਚੇਤ ਤੇ ਅਲਰਟ ਰਹਿਣ ਦੀ ਲੋੜ ਹੈ। ਸਾਰੀਆਂ ਲਾਈਟਾਂ ਜਿਹੜੀਆਂ ਨੇ ਉਹ ਜ਼ਰੂਰ ਬੰਦ ਕਰੋ ਤੇ ਜਿੱਥੇ-ਜਿੱਥੇ ਵੀ ਕੈਮਰੇ ਲੱਗੇ ਹੋਏ ਨੇ, ਜੇਕਰ ਤੁਹਾਡੇ ਘਰਾਂ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਨੇ ਤਾਂ ਉਹਨਾਂ ਨੂੰ ਅਜੇ ਫਿਲਹਾਲ ਉਸ ਦੇ ਵਿੱਚ ਜੋ ਤਾਰ ਹੁੰਦੀ ਹੈ ਉਸ ਨੂੰ ਕੱਟ ਦਿਓ, ਤਾਂ ਜੋ ਉਸ ਦੀ ਜਗਮਗ ਜਿਹੜੀ ਹੈ ਉਹ ਡਰੋਨ ਟਰੇਸ ਨਾ ਕਰ ਸਕਣ। ਸੋ ਛੋਟੀਆਂ-ਛੋਟੀਆਂ ਸਾਵਧਾਨੀਆਂ ਤੁਹਾਨੂੰ ਦੱਸੀਆਂ ਨੇ, ਇਹਨਾਂ ਨੂੰ ਤੁਸੀਂ ਤੁਹਾਡੇ ਵਾਸਤੇ ਹੈ ਸਹਾਇ ਸਾਬਤ ਹੋ ਸਕਦੀਆਂ ਨੇ। ਫਿਲਹਾਲ ਇਸ ਤਣਾਅ ਦੇ ਮਾਹੌਲ ਵਿਚਾਲੇ ਕੋਈ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।